ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਬੜੇ ਕਮੈਂਟ ਆਉਂਦੇ ਆ ਤੁਹਾਡੇ, ਵੀਰੇ ਤੁਹਾਡੀ ਇਨਕਮ ਕਿੰਨੀ ਆ, ਤੁਸੀਂ ਇੰਨਾ ਘੁੰਮਦੇ ਫਿਰਦੇ ਕਿਵੇਂ ਹੋ, ਕੀ ਤੁਸੀਂ ਇੰਨੇ ਪੈਸੇ YouTube ਤੋਂ ਕਮਾਉਂਦੇ ਹੋ, ਕੀ ਤੁਸੀਂ ਇੰਨੇ ਪੈਸੇ ਇਹ ਤੋਂ social media ਤੋਂ ਕਮਾਉਂਦੇ ਹੋ? ਤੁਹਾਨੂੰ ਪਤਾ ਯਾਰ ਅੱਜ ਦੇ ਜ਼ਮਾਨੇ 'ਚ social media ਬਹੁਤ ਜ਼ਰੂਰੀ ਆ। ਕੋਈ ਵੀ ਬੰਦੇ ਨੇ ਆਪਦਾ ਬਿਜ਼ਨਸ ਸਟਾਰਟ ਕਰਨਾ, ਬਿਜ਼ਨਸ ਵੀ ਅੱਜ ਕੱਲ੍ਹ social media 'ਤੇ ਚੱਲਦੇ ਆ, ਕੋਈ ਵੀ ਚੀਜ਼ ਕਰਨੀ ਆ social media ਹੋਣਾ ਜ਼ਰੂਰੀ ਆ। ਅਤੇ ਅੱਜ ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਕਿਹੜੇ ਕਿਹੜੇ social media ਵਾਲੇ ਕਿਵੇਂ ਪੈਸੇ ਦਿੰਦੇ ਆ, ਕਿਹੜੇ ਕਿਹੜੇ ਤੋਂ ਆਉਂਦੇ ਆ ਪੈਸੇ, ਕਿਹੜੇ ਕਿਹੜੇ ਨਹੀਂ ਦਿੰਦੇ ਕੋਈ ਵੀ ਪੈਸਾ। ਸਾਰਾ ਕੁਝ ਤੁਹਾਨੂੰ ਅੱਜ ਵਿਸਤਾਰ 'ਚ ਦੱਸਾਂ, ਇਹਨਾਂ ਨੇ ਤੁਹਾਨੂੰ ਪਤਾ ਲੱਗ ਜੂ ਸਾਡੀ ਕਮਾਈ ਕਿੰਨੀ ਕੁ ਆ, ਜਿਹੜੇ ਵਹਿਮ ਆ ਤੁਹਾਡੇ ਉਹ ਸਾਰੇ ਨਿਕਲ ਜਾਣਗੇ। ਕਿਉਂਕਿ ਕਈ ਲੋਕਾਂ ਨੂੰ ਲੱਗਦਾ ਵੀ ਅਸੀਂ ਘੁੰਮਦੇ ਫਿਰਦੇ YouTube ਦੀ ਕਮਾਈ ਤੋਂ ਆ, ਇੰਨੇ ਸਾਨੂੰ ਵਿਊ ਵੀ ਨਹੀਂ ਆਉਂਦੇ ਵੀ ਅਸੀਂ YouTube ਦੀ ਕਮਾਈ ਤੋਂ ਘੁੰਮ ਸਕੀਏ। ਬਾਕੀ ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਆ। ਮੇਨ ਨਾ ਪੰਜ ਪਲੇਟਫਾਰਮ ਨੇ ਜਿਹੜੇ ਪੈਸੇ ਦਿੰਦੇ ਆ, ਜਿਹੜੇ ਆਪਣੇ ਸਾਰਿਆਂ ਨੂੰ ਪਤਾ ਹੀ ਨੇ। ਪਹਿਲੇ 'ਤੇ ਹੋ ਗਿਆ Instagram, YouTube, TikTok, Snapchat ਅਤੇ Facebook। ਪੰਜ ਹੋ ਗਏ ਇਹ। ਇਹ ਪੰਜੇ ਮੈਂ ਯੂਜ਼ ਕਰਦਾ। ਮੈਂ ਤੁਹਾਨੂੰ ਦੱਸੂ ਮੈਨੂੰ ਕਿਹੜੇ ਕਿਹੜੇ ਤੋਂ ਪੈਸੇ ਆਉਂਦੇ ਆ, ਅਰਨਿੰਗ ਕਿਹੜੇ ਕਿਹੜੇ ਤੋਂ ਹੁੰਦੀ ਆ, ਕਿਹੜੇ ਕਿਹੜੇ ਤੋਂ ਨਹੀਂ ਹੁੰਦੀ, ਕੀ ਹਿਸਾਬ ਕਿਤਾਬ ਆ, ਤੁਹਾਨੂੰ ਸਾਰਾ ਦੱਸ ਦਿੰਦੇ ਆ। ਪਹਿਲਾਂ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ YouTube ਦਾ ਦੱਸ ਦਈਏ। YouTube ਦਾ ਯਾਰ ਹਿਸਾਬ ਕਿਤਾਬ ਹੁੰਦਾ, ਪਹਿਲਾਂ ਜਦੋਂ ਕੋਈ ਵੀ ਬੰਦਾ ਨਵਾਂ ਚੈਨਲ ਬਣਾਉਂਦਾ ਉਹਦੀ ਮੋਨੋਟਾਈਜੇਸ਼ਨ ਹੁੰਦੀ ਆ, 4000 ਘੰਟਾ ਵਾਚਿੰਗ ਹੋਣੀ ਚਾਹੀਦੀ ਆ ਬੰਦੇ ਦੀ ਮਹੀਨੇ ਦੇ ਵਿੱਚ, ਵੀ 4000 ਘੰਟਾ ਪੂਰਾ ਹੋਣਾ ਚਾਹੀਦਾ। ਮਹੀਨੇ ਦੇ ਵਿੱਚ ਨਹੀਂ, ਸਾਲ ਦਾ ਟਾਈਮ ਹੁੰਦਾ ਜਦੋਂ ਪਹਿਲੀ ਵਾਰ ਕਿਸੇ ਨੇ ਉਹ ਕਰਨਾ, ਵੀ ਸਾਲ ਦੇ ਵਿੱਚ 4000 ਘੰਟਾ ਵਾਚਿੰਗ ਪੂਰੀ ਹੋਣੀ ਚਾਹੀਦੀ ਹੈ, ਜਿਵੇਂ 4000 ਘੰਟਾ ਉਹਨੂੰ ਲੋਕਾਂ ਨੇ ਦੇਖਿਆ ਹੋਵੇ ਅਤੇ 1000 ਸਬਸਕ੍ਰਾਈਬਰ। ਇਹ ਉਹਨਾਂ ਦਾ ਉਹ ਆ ਸਾਰਾ ਵੀ ਡਾਟਾ ਜਾਂ ਵੀ ਇਹਦੇ ਸਿਰ 'ਤੇ ਬੰਦਾ ਮੋਨੋਟਾਈਜ਼ ਹੋ ਜਾਂਦਾ ਜਦੋਂ ਇਹਨੂੰ ਪਲੱਸ ਕਰ ਜਾਂਦਾ ਬੰਦਾ। ਅਤੇ ਸਿੰਪਲ ਆ ਇਹਨਾਂ ਦਾ ਕੋਈ ਹੋਰ ਚੱਕਰ ਨਹੀਂ ਹੈਗਾ ਵੀ ਜਦੋਂ ਐਂ ਹੋ ਗਿਆ 4000 ਘੰਟਾ ਅਤੇ 1000 ਸਬਸਕ੍ਰਾਈਬਰ, ਤੁਹਾਨੂੰ ਮੋਨੋਟਾਈਜੇਸ਼ਨ ਆਉਣੀ ਸਟਾਰਟ ਹੋ ਜੂਗੀ। ਮੋਨੋਟਾਈਜੇਸ਼ਨ ਦੇ ਹਰੇਕ ਕੰਟਰੀ ਦੇ ਅਲੱਗ-ਅਲੱਗ ਹਿਸਾਬ ਕਿਤਾਬ ਨੇ ਵੀ ਇੰਡੀਆ 'ਚ ਮੋਨੋਟਾਈਜੇਸ਼ਨ ਘੱਟ ਆ, ਜਿਵੇਂ ਇਟਲੀ 'ਚ ਵੱਧ ਆ, ਯੂਰਪ 'ਚ ਵੱਧ ਆ, ਕੈਨੇਡਾ ਅਮੈਰੀਕਾ 'ਚ ਉਦੋਂ ਵੱਧ ਆ, ਆਸਟ੍ਰੇਲੀਆ 'ਚ ਉਦੋਂ ਵੱਧ ਆ। ਐਂ ਅਲੱਗ-ਅਲੱਗ ਕੰਟਰੀ ਜਿੱਥੇ ਤੁਹਾਡੀ ਵਾਚਿੰਗ ਜ਼ਿਆਦਾ ਹੁੰਦੀ ਆ, ਉਹ ਹਿਸਾਬ ਨਾਲ ਤੁਹਾਨੂੰ ਪੈਸੇ ਮਿਲਣਗੇ। ਜਿਵੇਂ ਗੱਲ ਕਰੀਏ ਹੁਣ, ਜਿਵੇਂ ਸਾਡੀ ਵਾਚਿੰਗ ਹੁੰਦੀ ਆ ਇਟਲੀ, ਕੈਨੇਡਾ ਅਤੇ ਇੰਡੀਆ ਦੇ ਵਿੱਚ, 70% ਇੰਡੀਆ 'ਚ, 15% ਇਟਲੀ 'ਚ, 10% ਕੈਨੇਡਾ 'ਚ, ਬਾਕੀ 5% ਬਾਕੀ ਸਾਰੀਆਂ ਕੰਟਰੀਆਂ 'ਚ, ਪਾਕਿਸਤਾਨ ਵਗੈਰਾ ਸਾਰੇ ਕਿਤੇ। ਸਾਨੂੰ ਮੈਂ ਤੁਹਾਨੂੰ ਦੱਸ ਦਿੰਦਾ ਮੋਟਾ ਮੋਟਾ ਵੀ ਜਿਵੇਂ 1000 ਵਿਊ ਮਗਰ ਤੁਹਾਨੂੰ 1 ਯੂਰੋ ਤੋਂ ਲੈ ਕੇ 2 ਯੂਰੋ ਦੇ ਵਿੱਚ ਵਿੱਚ ਪੈਸੇ ਮਿਲ ਜਾਂਦੇ ਆ। ਕਈ ਵਾਰ ਉਦੋਂ ਵੀ ਘੱਟ ਜਾਂਦੇ ਆ ਜੇ ਵੀਡੀਓ ਦੀ ਟਾਈਮਿੰਗ ਘੱਟ ਦੇਖੀ ਹੋਵੇ ਲੋਕਾਂ ਨੇ। ਊਂ ਆਮ 1 ਯੂਰੋ ਤੋਂ 2 ਯੂਰੋ ਦੇ ਵਿੱਚ 1000 ਵਿਊ ਮਗਰ, ਮਤਲਬ ਜੇ ਤੁਹਾਡੇ 10,000 ਵਿਊ ਆਉਣਗੇ ਤੁਹਾਨੂੰ 10 ਤੋਂ 12-13 ਯੂਰੋ ਇੰਨੇ ਕੁ 10 ਮਿਲਣਗੇ ਜਾਂ 12-13 ਯੂਰੋ ਇੰਨੇ ਕੁ ਬਣ ਜਾਂਦੇ ਆ। ਕਈ ਵਾਰ 20 ਵੀ ਬਣ ਜਾਂਦੇ ਆ, ਜਿਵੇਂ ਕਈ ਵੀਡੀਓ ਦੀ ਵਾਚਿੰਗ ਟਾਈਮ ਜ਼ਿਆਦਾ ਹੁੰਦੀ ਆ ਅਤੇ ਦੇਖੀ ਬਾਹਰਲੀਆਂ ਕੰਟਰੀਆਂ 'ਚ ਜ਼ਿਆਦਾ ਗਈ ਹੋਵੇ ਤਾਂ ਉਹਦੀ ਵਾਚਿੰਗ ਟਾਈਮ ਦੇ ਹਿਸਾਬ ਨਾਲ ਵੱਧ ਵੀ ਬਣ ਜਾਂਦੇ ਆ। ਉਹੀ ਮਤਲਬ ਜੇ ਕਿਸੇ ਦਾ ਲੱਖ ਵਿਊ ਆਉਂਦਾ, ਉਹਨੂੰ ਲੱਖ ਦੇ ਮਗਰ ਇੰਡੀਆ ਵਾਲਾ 10,000 ਰੁਪਈਆ 10 ਤੋਂ 15,000 ਦੇ ਵਿੱਚ ਵਿੱਚ ਮਿਲ ਜਾਂਦਾ। ਜੇ ਇਕੱਲੇ ਇੰਡੀਆ 'ਚ ਹੀ ਵਾਚਿੰਗ ਹੋਵੇ ਉਦੋਂ ਘੱਟ ਵੀ ਸਕਦਾ ਵੀ 7-8 ਹਜ਼ਾਰ ਦੇ ਵਿੱਚ ਲੱਖ ਵਿਊ ਮਗਰ। ਇੰਨੇ ਕੁ ਹਿਸਾਬ ਕਿਤਾਬ ਹੁੰਦਾ ਹੈਗਾ, ਦੇਖ ਲਓ ਤੁਸੀਂ, ਲਾ ਲਓ ਹਿਸਾਬ। ਸਾਡੀ ਤੁਹਾਨੂੰ ਦੱਸ ਦਈਏ ਵੀ ਮਹੀਨੇ ਦਾ ਸਾਡਾ ਸਾਰਾ ਲੱਖ ਤੋਂ 1.5-2 ਲੱਖ ਦੇ ਵਿੱਚ ਇੱਥੇ ਕੁ ਵੀ ਹੁੰਦੇ ਆ ਸਾਰੇ ਮਹੀਨੇ ਦੇ, ਇੱਕ ਵਲੋਗ ਦੇ ਨਹੀਂ, ਸਾਰੇ ਮਹੀਨੇ ਦੇ ਲੱਖ ਤੋਂ 2 ਲੱਖ ਦੇ ਵਿੱਚ ਵਿੱਚ ਵਿਊ ਹੁੰਦੇ ਆ ਸਾਨੂੰ ਸਾਰੇ ਮਹੀਨੇ ਦੇ ਰਲਾ ਕੇ।
ਤੇ ਦੇਖ ਲਓ ਵੀ ਕਿੰਨੇ ਕੁ ਪੈਸੇ ਬਣਦੇ ਹੋਣਗੇ, ਉਹੀ 100-150 ਯੂਰੋ ਮਸਾਂ ਬਣਦਾ, ਕਈ ਵਾਰ ਉਦੋਂ ਵੀ ਘੱਟ ਜਾਂਦੇ ਆ, ਕਿਉਂਕਿ ਵੀਡੀਓ ਤੁਹਾਨੂੰ ਪਤਾ ਅੱਜ ਵੀ ਮੈਂ 15-20 ਦਿਨਾਂ ਬਾਅਦ ਵੀਡੀਓ ਪਾਉਣ ਲੱਗਿਆ। ਵੀਡੀਓ ਆਪਾਂ ਘੱਟ ਹੀ ਪਾਉਂਦੇ ਹਾਂ, ਇਸ ਕਰਕੇ ਸਾਡੀ ਇਹ ਤੋਂ ਕੋਈ ਇਨਕਮ ਨਹੀਂ। ਇੰਨੇ ਕੁ ਪੈਸੇ ਤਾਂ ਬੰਦਾ ਇੱਕ ਅੱਧੇ ਦਿਨ 'ਚ ਹੀ ਖਾ ਪੀ ਜਾਂਦਾ ਗਾ, ਘੁੰਮਦੇ ਫਿਰਦੇ ਆਪਾਂ ਜ਼ਿਆਦਾ, ਹਜੇ ਸਾਰੇ ਪੱਲੇ ਹੀ ਲੱਗ ਰਹੇ ਆ। ਤੇ ਤੁਹਾਨੂੰ ਦੱਸਤਾ YouTube ਵਾਲਾ ਸਿਸਟਮ ਵੀ YouTube ਇਹ ਹਿਸਾਬ ਕਿਤਾਬ ਨਾਲ ਪੈਸੇ ਦਿੰਦਾ। ਤੇ ਉਸ ਤੋਂ ਬਾਅਦ ਆ ਗਈ ਫੇਸਬੁੱਕ। ਫੇਸਬੁੱਕ 'ਤੇ ਵੀ ਅੱਜ ਕੱਲ੍ਹ ਲੋਕ ਬਲੌਗ ਪਾਉਂਦੇ ਆ, ਹੋਰ ਰੀਲਾਂ ਵਾਲਿਆਂ ਨੂੰ ਵੀ ਆਈ ਜਾਂਦੀ ਆ ਮੋਨੋਟਾਈਜੇਸ਼ਨ। ਫੇਸਬੁੱਕ ਦੀ ਮੋਨੋਟਾਈਜੇਸ਼ਨ ਅੱਗੇ ਸੌਖੀ ਹੋ ਜਾਂਦੀ, ਉਦੋਂ ਮੈਂ ਵੀ ਨਹੀਂ ਧਿਆਨ ਦਿੱਤਾ ਉਹ 'ਤੇ। ਅੱਜ ਕੱਲ੍ਹ ਫੇਸਬੁੱਕ ਦੀ ਮੋਨੋਟਾਈਜੇਸ਼ਨ ਹੈ, ਉਹਨਾਂ ਨੂੰ ਇਨਵੀਟੇਸ਼ਨ ਭੇਜਣਾ ਪੈਂਦਾ, ਉਹ ਆਪ ਅਸੈਪਟ ਕਰਦੇ ਆ, ਆਪ ਦਿੰਦੇ ਆ ਮੋਨੋਟਾਈਜੇਸ਼ਨ ਵੀ ਹਾਂ ਠੀਕ ਆ ਤੁਹਾਡਾ, ਫਿਰ ਉਹ ਕਰਦੇ ਆ ਵੀ ਭੇਜਦੇ ਆ, ਮੋਨੋਟਾਈਜੇਸ਼ਨ ਦੇ ਦਿੰਦੇ ਆ। ਜਿਵੇਂ ਮੇਰੀ ਮੋਨੋਟਾਈਜੇਸ਼ਨ ਨਹੀਂ ਹੋਈ ਹੋਈ ਫੇਸਬੁੱਕ 'ਤੇ, ਵਿਊ ਵਧੀਆ ਆਉਂਦੇ ਆ, ਮਹੀਨੇ ਦੀ 2-2 ਮਿਲੀਅਨ, 3-3 ਮਿਲੀਅਨ ਰੀਚ ਵੀ ਗਈ ਆ, ਅਤੇ ਉਹਦੇ ਹਿਸਾਬ ਨਾਲ ਮੋਨੋਟਾਈਜੇਸ਼ਨ ਕਾਫੀ ਬਣਦੀ, $400-500 ਮੈਨੂੰ ਆਉਣਾ ਚਾਹੀਦਾ, ਕਿਉਂਕਿ ਮੇਰੀਆਂ ਲੰਬੀਆਂ ਵੀਡੀਓ ਹੁੰਦੀਆਂ ਜੀ। ਮੇਰਾ ਇੱਕ ਦੋਸਤ ਆ, ਉਹਦੀ ਰੀਚ ਹੁੰਦੀ ਆ ਆਹੀ ਮਿਲੀਅਨ ਦੇ ਨੇੜੇ, ਅਤੇ ਉਹਦੀਆਂ ਵੀਡੀਓ ਵੀ 10-10, 12-12 ਸੈਕਿੰਡ ਵਾਲੀਆਂ ਹੁੰਦੀਆਂ ਨੇ ਉਹਦੇ ਵਾਲੀਆਂ। ਮੈਂ ਪਾਉਂਦਾ ਹੁੰਦਾ ਜੀ ਆਹ ਘੁੰਮਣ ਫਿਰਨ ਵਾਲੀਆਂ ਲੰਬੀਆਂ ਵੀਡੀਓ, ਉਹਦੀਆਂ ਰੀਲਾਂ ਹੁੰਦੀਆਂ ਨੇ ਜਿਵੇਂ ਊਈਂ ਤੁਰ ਫਿਰ ਕੇ ਆਏ ਵਾਲੀਆਂ, ਉਹ ਹਿਸਾਬ ਕਿਤਾਬ ਉਹਨੂੰ ਆਈ ਜਾਂਦਾ 200-250 ਯੂਰੋ ਮਹੀਨੇ ਦਾ। ਅਤੇ ਲਾ ਲਓ ਹਿਸਾਬ ਫਿਰ ਆਪਾਂ ਨੂੰ ਉਹੀ 500-600 ਯੂਰੋ ਮਿਲੀ ਜਾਣਾ ਜੀ 2-3 ਮਿਲੀਅਨ ਦੀ ਰੀਚ 'ਤੇ। ਬਾਕੀ ਹੁਣ ਜਿਹੜੇ ਚਲਾਉਂਦੇ ਆ ਫੇਸਬੁੱਕ ਉਹਨਾਂ ਨੂੰ ਜ਼ਿਆਦਾ ਪਤਾ ਹੋਊ, ਜਿੰਨਾ ਮੈਨੂੰ ਪਤਾ ਮੈਂ ਤੁਹਾਨੂੰ ਦੱਸ ਦੂੰਗਾ, ਬਾਅਦ 'ਚੋਂ ਐਂ ਨਾ ਕਿ ਉਹ ਗਿਆਨ ਵੰਡੀ ਜਾਂਦਾ। ਜਿੰਨਾ ਮੈਨੂੰ ਜਿਹਦੇ ਬਾਰੇ ਜਿਹੜੀ ਚੀਜ਼ ਬਾਰੇ ਪਤਾ ਮੈਂ ਤੁਹਾਨੂੰ ਦੱਸੀ ਜਾਊਂਗਾ। ਅਤੇ ਇਹ ਹੋ ਗਈ ਫੇਸਬੁੱਕ, ਫੇਸਬੁੱਕ ਵੀ ਦਿੰਦਾ ਮੋਨੋਟਾਈਜੇਸ਼ਨ। ਉਦੋਂ ਬਾਅਦ ਆ ਗਈ ਸਨੈਪਚੈਟ। ਅੱਜ ਦੇ ਜ਼ਮਾਨੇ 'ਚ ਸਾਰਿਆਂ ਨਾਲੋਂ ਵੱਧ ਸਨੈਪਚੈਟ ਟੌਪ 'ਤੇ ਚੱਲ ਰਹੀ ਆ। ਜੇ ਬੰਦੇ ਦਾ ਸਨੈਪਚੈਟ ਦਾ ਪਰ ਐਲਗੋਰਿਦਮ ਬਹੁਤ ਉਹ ਆ ਵੀ ਟਫ ਬਹੁਤ ਆ, ਕਿਉਂਕਿ ਸਨੈਪਚੈਟ 'ਤੇ ਮੋਨੋਟਾਈਜੇਸ਼ਨ ਲੈਣੀ ਬੜੀ ਔਖੀ ਆ ਬਾਬਿਓ। ਤੁਸੀਂ ਦੇਖਿਆ ਉਹ ਸਾਰੀ ਜਨਤਾ ਸਟੋਰੀਆਂ ਪਾਉਂਦੀ ਆ, 100-100 ਸਟੋਰੀ ਪਾ ਦਿੰਦੀ ਆ, ਐਂਡ 'ਤੇ ਕੋਈ ਗਰਮ ਜਿਹਾ ਮੁੱਦਾ ਲਿਖ ਕੇ ਉਹ ਫੋਟੋ ਲਾ ਦਿੰਦੀ ਆ, ਕਿਉਂਕਿ ਆਪਾਂ ਕੋਈ ਵੀ ਬੰਦਾ ਐਂਡ ਵਾਲੀ ਸਟੋਰੀ ਦਿੰਦੀ ਹੁੰਦੀ ਆ ਆਪਾਂ ਨੂੰ ਬੰਦੇ ਦੀ, ਜਿੰਨੀਆਂ ਵੀ ਸ਼ੋਅ ਹੋਣਗੀਆਂ ਤੁਹਾਨੂੰ ਪਬਲਿਕ ਦੇ ਵਿੱਚ, ਆਪਾਂ ਕਲਿੱਕ ਕਰਦੇ ਹਾਂ ਉਹਨਾਂ ਦੀਆਂ ਸਾਰੀਆਂ ਸਟੋਰੀਆਂ ਦੇਖੀ ਜਾਂਦੇ ਹਾਂ, ਵਿੱਚ ਤੁਹਾਨੂੰ ਪਤਾ ਹੋਊ ਵੀ ਐਡਾਂ ਆਉਂਦੀਆਂ ਨੇ, ਕਿਸੇ ਕੰਪਨੀ ਦੀ ਆ ਗਈ, ਕੋਈ ਕੋਈ ਆ ਗਈ, ਉਹਦੇ ਉਹਨਾਂ ਨੂੰ ਪੈਸੇ ਜਾਂਦੇ ਆ। ਅਤੇ ਇਹ ਸਨੈਪਚੈਟ ਦੀ ਮੋਨੋਟਾਈਜੇਸ਼ਨ ਕਰਾਉਣੀ ਬੜੀ ਔਖੀ ਆ, ਕਿਉਂਕਿ ਇਹਦੇ ਵਾਸਤੇ ਪਹਿਲਾਂ 22,000 ਘੰਟਾ ਪੂਰਾ ਹੋਣਾ ਚਾਹੀਦਾ ਇੱਕ ਮਹੀਨੇ ਦੇ ਵਿੱਚ। 22,000 ਘੰਟਾ ਤੁਸੀਂ ਲਾ ਲਓ ਹਿਸਾਬ ਕਿਵੇਂ ਹੋਊਗਾ, ਕਿੰਨਾ ਔਖਾ ਹੋਊਗਾ। ਪਰ ਲੋਕ ਕਰ ਲੈਂਦੇ ਆ, ਕਿਉਂਕਿ ਐਂਡ 'ਤੇ ਲਾ ਦਿੰਦੇ ਕੋਈ ਗਲਤ ਮਲਤ ਜੀ ਫੋਟੋ ਪਾਉਣੀ, 100 ਸਟੋਰੀ ਆ, ਸਾਰਿਆਂ ਨੇ 100 ਸਟੋਰੀ ਦੇਖ ਕੇ ਆਪਣੇ ਲੋਕਾਂ ਦਾ ਤੁਹਾਨੂੰ ਪਤਾ ਹੀ ਹੈ ਐਂਡ ਵਾਲੀ 'ਤੇ ਚਲੇ ਜਾਂਦੇ ਐ ਕਰ ਕਰਕੇ ਅਤੇ ਹੋ ਜਾਂਦੀ ਆ ਚਲੋ ਮੋਨੋਟਾਈਜੇਸ਼ਨ। ਪਰ ਸਨੈਪਚੈਟ ਪੈਸਾ ਬਹੁਤ ਦਿੰਦਾ, ਇੰਨਾ ਨਹੀਂ ਮੈਨੂੰ ਪਤਾ ਕਿੰਨਾ ਦਿੰਦਾ, ਪਰ ਸਾਰਿਆਂ ਨਾਲੋਂ ਵੱਧ ਦਿੰਦਾ ਪੈਸਾ। ਵੀ ਅੱਜ ਕੱਲ੍ਹ ਦੇਖਿਆ ਤੁਸੀਂ ਬਲੌਗਰ ਵੀ ਦੇਖੇ ਹੋਣੇ ਆ ਕਈ, ਕਪਲ ਬਲੌਗਿੰਗ ਵਗੈਰਾ ਜਿਹੜੇ ਕਰਦੇ ਹੁੰਦੇ ਸੀ, ਹਟ ਗਏ ਉਹ ਬਲੌਗਿੰਗ ਕਰਨੋਂ, ਬਲੌਗ ਮਸਾਂ ਇੱਕ ਦੋ ਪਾਉਂਦੇ ਆ ਮਹੀਨੇ ਦੇ। ਸਨੈਪਚੈਟ ਦੇਖਿਓ ਉਹਨਾਂ ਦੀਆਂ ਭਰੀਆਂ ਪਈਆਂ ਹੁੰਦੀਆਂ, ਕਿਉਂਕਿ ਸਨੈਪਚੈਟ ਪੈਸਾ ਹੀ ਬਹੁਤ ਦਿੰਦਾ ਯਾਰ, ਅਤੇ ਸੌਖਾ ਕੰਮ ਐ ਬਣਾ ਬਣਾ ਕੇ ਦਾੜ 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 ਪਾਈ ਜਾਓ। ਬਲੌਗ ਬਣਾਉਣਾ ਕਿੰਨਾ ਔਖਾ, ਪਹਿਲਾਂ ਬੰਦਾ ਸ਼ੂਟ ਕਰਦਾ ਸਾਰਾ, ਫਿਰ ਐਡਿਟ ਕਰਦਾ, ਫਿਰ ਅਪਲੋਡ ਕਰਦਾ, ਕਿੰਨਾ ਟਾਈਮ ਲੱਗਦਾ, ਖੱਜਲ ਖੁਆਰੀ ਕਿੱਥੇ ਬੰਦਾ ਨਾਲ ਦੀ ਨਾਲ ਰੋਜ਼ ਦਾ ਬਣਾਈਆਂ ਸਨੈਪਚੈਟਾਂ ਰਾਤ ਨੂੰ ਇਕੱਠੀਆਂ ਸੱਟਤੀਆਂ, ਚਲੋ ਜੀ ਐਂ ਕੰਮ ਚੱਲੀ ਜਾਂਦਾ। ਬਾਕੀ ਸਨੈਪਚੈਟ ਬਹੁਤ ਪੈਸਾ ਦਿੰਦਾ, ਸਨੈਪਚੈਟ ਦਿੰਦਾ ਇੱਦਾਂ ਪੈਸਾ, ਤੁਹਾਨੂੰ ਦੱਸਤਾ ਮੈਂ।
ਵੀ ਸਟੋਰੀਆਂ ਦੇ ਸਿਰ 'ਤੇ ਜਿੰਨੇ ਵਿਊ ਉਨੇ ਪੈਸੇ। ਸਨੈਪਚੈਟ 'ਤੇ ਤਾਂ ਬਹੁਤ ਪੈਸੇ ਮਿਲ ਜਾਂਦੇ, ਮਤਲਬ ਮਿਲੀਅਨ ਮਿਲੀਅਨ 'ਤੇ ਵੀ ਲੋਕਾਂ ਨੂੰ $200-200 ਵੀ ਆਈ ਜਾਂਦਾ ਮਿਲੀਅਨ ਵਿਊ 'ਤੇ। ਜਿਵੇਂ ਵੀ ਸਾਰੀਆਂ ਸਟੋਰੀਆਂ ਦਾ ਮਿਲਾ ਕੇ ਮਿਲੀਅਨ ਵਿਊ ਹੋ ਗਿਆ, $200-200। ਜਿਨ੍ਹਾਂ ਨੂੰ ਵੱਧ ਆਉਂਦੇ ਆ, ਜਿਵੇਂ ਕਈਆਂ ਨੂੰ 4-4, 5-5 ਮਿਲੀਅਨ ਵਿਊ ਵੀ ਆਉਂਦੇ ਆ, ਉਹ ਦਿਨ ਦਾ ਮਤਲਬ ਵੀ $500-500 ਵੀ ਕਮਾਈ ਜਾਂਦੇ ਆ ਲੋਕ। ਫੇਸਬੁੱਕ 'ਤੇ ਵੀ ਬਹੁਤ ਵਧੀਆ ਕਮਾਈ ਆ, ਜੇ ਕੋਈ ਕਿਸੇ ਦਾ ਚੱਲ ਰਿਹਾ ਵਧੀਆ, ਜੇ ਕਿਸੇ ਦਾ ਵਧੀਆ ਵਲੋਗ ਪਾਉਂਦਾ ਵੀ 20-20, 25-25 ਮਿੰਟ ਦੇ ਵਲੋਗ ਨੇ ਅਤੇ ਲੋਕ ਦੇਖਦੇ ਆ ਉਹਨੂੰ, ਉਹਦੀ ਮਹੀਨੇ ਦੀ 10-10 ਮਿਲੀਅਨ ਰੀਚ ਆ, ਵਧੀਆ ਪੈਸਾ ਕਮਾ ਰਿਹਾ ਉਹ, ਜਿਹਨੂੰ ਕਹਿ ਸਕਦੇ ਹੋ ਤੁਸੀਂ ਪੂਰਾ ਵਧੀਆ ਪੈਸਾ। ਅਤੇ ਇਹ ਹੋ ਗਏ ਤਿੰਨ। ਉਦੋਂ ਬਾਅਦ ਆ ਗਿਆ ਟਿਕਟੋਕ। ਟਿਕਟੋਕ ਬਾਰੇ ਤੁਹਾਨੂੰ ਦੱਸਾਂ, ਟਿਕਟੋਕ ਚਾਰ ਤਰ੍ਹਾਂ ਨਾਲ, ਤਿੰਨ ਤਰ੍ਹਾਂ ਨਾਲ ਪੈਸੇ ਦਿੰਦਾ। ਅੱਗੇ ਟਿਕਟੋਕ ਦਿੰਦਾ ਹੁੰਦਾ ਸੀ ਵਿਊਆਂ ਦੇ ਪੈਸੇ, ਵੀ ਉਹੀ ਬੰਦੇ ਲੋਕ ਵੀਡੀਓ ਪਾਈ ਜਾਣ, ਵਿਊਆਂ ਦੇ ਸਿਰ 'ਤੇ ਪੈਸੇ ਆਈ ਜਾਂਦੇ, ਉਹ ਇਹਨਾਂ ਨੇ ਬੰਦ ਕਰਤਾ। ਹੁਣ ਟਿਕਟੋਕ 'ਤੇ ਵੈਸੇ ਤਾਂ ਆਪਣੇ ਇੰਡੀਆ 'ਚ ਬੈਨ ਆ, ਬਾਹਰਲਿਆਂ ਨੂੰ ਦੱਸ ਰਿਹਾ ਹਾਂ ਮੈਂ ਵੀ ਇੱਧਰ ਸਾਡੇ ਚੱਲਦਾ ਗਾ, ਅਸੀਂ ਚਲਾਉਂਦੇ ਹਾਂ ਟਿਕਟੋਕ। ਟਿਕਟੋਕ ਵਧੀਆ ਪੈਸੇ ਦੇਈ ਜਾਂਦਾ। ਟਿਕਟੋਕ 'ਤੇ ਇੱਕ ਤਾਂ ਹੁਣ ਸ਼ੋਪਿੰਗ ਦੇਖਿਆ ਹੋਊ ਤੁਸੀਂ, ਸ਼ੋਪਿੰਗ 'ਤੇ ਬਹੁਤ ਲੋਕ ਆਉਂਦੇ ਆ ਵੀ ਐਂ ਪ੍ਰੋਡਕਟ ਵੇਚਦੇ ਆ ਵੀ ਆਹ ਪ੍ਰੋਡਕਟ ਮੰਗਾਓ, ਆਹ ਲਿੰਕ 'ਤੇ ਕਲਿੱਕ ਕਰਕੇ। ਕਿਉਂਕਿ ਟਿਕਟੋਕ ਨੇ ਐਮਾਜ਼ੋਨ ਵਾਂਗੂ ਸ਼ੋਪਿੰਗ ਵਾਲਾ ਵੀ ਆਪਦਾ ਸ਼ੁਰੂ ਕਰਤਾ ਵੀ ਕੋਈ ਵੀ ਚੀਜ਼ ਲੈ ਸਕਦੇ ਹਾਂ ਆਪਾਂ ਉੱਥੋਂ। ਅਤੇ ਉਹ ਦੇਖਿਆ ਹੋਊ ਤੁਸੀਂ ਵੀ ਉਹਤੇ ਜੇ ਆਪਾਂ ਕਲਿੱਕ ਕਰਕੇ, ਜਿਵੇਂ ਮੈਂ ਕੋਈ ਵੀ ਚੀਜ਼ ਮੰਗਾ ਲਈ, ਮੈਨੂੰ ਟਿਕਟੋਕ ਵਾਲਿਆਂ ਨੇ ਭੇਜੀ, ਮੈਨੂੰ ਬੜੀਆਂ ਆਫਰਾਂ ਆਉਂਦੀਆਂ, ਪਰ ਮੈਂ ਹਜੇ ਉਹ ਕੰਮ ਸਟਾਰਟ ਨਹੀਂ ਕੀਤਾ। ਹੋਪ ਮੈਂ ਕਰ ਵੀ ਸਕਦਾ, ਪਰ ਹਜੇ ਮੇਰਾ ਮੂਡ ਨਹੀਂ ਹੈਗਾ ਉਹ ਕਰਨ ਦਾ, ਮੈਂ ਨਹੀਂ ਕੀਤਾ। ਕੋਈ ਵੀ ਬੰਦਾ ਕਰ ਸਕਦਾ, ਕੋਈ ਫੋਲੋਅਰਾਂ ਦਾ ਉਹ 'ਚ ਚੱਕਰ ਨਹੀਂ ਹੈਗਾ, ਕੋਈ ਵੀ ਬੰਦਾ ਕਰ ਸਕਦਾ। ਜਿਵੇਂ ਟਿਕਟੋਕ 'ਤੇ ਮੈਂ ਕੋਈ ਚੀਜ਼ ਮੰਗਾ ਲਈ 20,000 ਉਹਦੇ ਕੋਈ ਬੂਟਾਂ ਦੀ ਪ੍ਰਮੋਸ਼ਨ ਕਰਨੀ ਆ ਉਹਨਾਂ ਦੇ, ਸੇਫਟੀ ਬੂਟ ਹੀ ਲਾ ਲਓ ਤੁਸੀਂ ਉਹਦੇ ਵਾਲੇ ਆਪਣੇ ਕੰਮ ਵਾਲੇ, ਉਹਦੇ ਵਿੱਚੋਂ ਜੇ ਕੋਈ ਵੀ ਪਹਿਲਾਂ ਤਾਂ ਉਹਨਾਂ ਨੇ ਮੈਨੂੰ 20,000 ਉਹਦੇ ਬੂਟ ਭੇਜਣੇ ਆ, ਅਤੇ ਉਹਦੇ ਵਿੱਚੋਂ ਮੈਨੂੰ ਕੋਈ ਵੀ ਉਹ ਭੇਜ ਸਕਦੇ ਆ ਵੀ ਜਿਵੇਂ ਮੇਰੇ ਲਿੰਕ 'ਤੇ ਕਲਿੱਕ ਕਰਕੇ ਕਿਸੇ ਨੇ ਉਹ ਕੀਤਾ, 20,000 ਉਹਦੇ ਬੂਟ ਨੇ, ਮੇਰੇ ਲਿੰਕ 'ਤੇ ਕਲਿੱਕ ਕਰਕੇ ਕਿਸੇ ਨੇ ਉਹ ਬੂਟ ਮੰਗਾਏ, ਉਹਦੇ 2.5 ਯੂਰੋ ਮੈਨੂੰ ਆਉਣਗੇ ਇੱਕ ਜਾਣੇ ਦੇ। ਜੇ 1000 ਬੰਦੇ ਨੇ ਮਤਲਬ ਵੀ ਬੂਟ ਮੰਗਾ ਲਏ, ਉਹ 1000 ਮਤਲਬ 2500 ਯੂਰੋ ਆ ਗਿਆ, ਮਤਲਬ ਮੈਨੂੰ ਐਂ ਲਾ ਲਓ ਹਿਸਾਬ ਵੀ ਇੰਡੀਆ ਦਾ 2.5-3 ਲੱਖ ਰੁਪਈਆ ਆ ਗਿਆ ਮੈਨੂੰ, ਜੇ 1000 ਬੰਦੇ ਨੇ ਮੰਗਾ ਲਿਆ ਉਹ ਬੂਟ 'ਤੇ ਕਲਿੱਕ ਕਰਕੇ ਵੀ ਉਹ ਬੂਟ ਮੰਗਾ ਲਏ। ਇਹ ਐਂ ਚੱਲਦਾ। ਕੋਈ ਵੀ ਬਹੁਤ ਚੀਜ਼ਾਂ ਨੇ ਉਹ 'ਤੇ ਟਿਕਟੋਕ ਸ਼ੋਪ 'ਤੇ ਕੋਈ ਵੀ ਚੀਜ਼ ਉਹ ਭੇਜੀ ਜਾਂਦੇ ਰਹਿੰਦੇ ਆ, ਦਾੜ ਦਾੜ ਦਾੜ, ਉਹ ਤਾਂ ਰੋਜ਼ ਸਮਾਨ ਭੇਜਦੇ ਆ ਵੀ ਆਹ ਇਹਦੀ ਪ੍ਰਮੋਸ਼ਨ ਕਰੋ, ਇਹਦੀ ਕਰੋ। ਵਧੀਆ ਕੰਮ ਆ ਉਹ, ਹੋਪ ਸੋ ਮੈਂ ਕਰ ਵੀ ਸਕਦਾ ਬਾਅਦ 'ਚੋਂ। ਅਤੇ ਉਹ ਤੋਂ ਬਾਅਦ ਆ ਗਿਆ ਟਿਕਟੋਕ ਲਾਈਵ। ਲਾਈਵ 'ਤੇ ਲੱਗਦੇ ਨੇ ਮੈਚ, ਬੈਟਲ ਹੁੰਦੇ ਆ ਲੋਕਾਂ ਨਾਲ, ਉਹ ਮੈਂ ਕਰਦਾ। ਹੁਣ ਦੁਬਾਰੇ ਸਟਾਰਟ ਕੀਤਾ, ਪਹਿਲਾਂ ਮੈਂ 1.5 ਸਾਲ ਪਹਿਲਾਂ ਕਰਦਾ ਹੁੰਦਾ ਸੀ, ਹੁਣ ਮੈਂ ਦੁਬਾਰੇ ਸਟਾਰਟ ਕਰਤਾ। ਉਹ ਵੀ ਚੀਜ਼ ਵਧੀਆ, ਉਹ 'ਤੇ ਕਮਾਈ ਹੱਦੋਂ ਜ਼ਿਆਦਾ ਆ ਜੇ ਬੰਦਾ ਕਰਨ ਵਾਲਾ ਹੋਵੇ। ਜਿਵੇਂ ਹੁਣ ਮੇਰੀ ਤਾਂ ਬਹੁਤ ਥੋੜ੍ਹੀ ਆ, ਤੁਸੀਂ ਕਹੋਗੇ ਹੁਣ ਤੂੰ ਹੱਦੋਂ ਜ਼ਿਆਦਾ ਕਮਾਈ ਕਰਦਾ। ਗਿਫਟਿੰਗ ਕਰਦੇ ਆ ਲੋਕ ਉਹ 'ਤੇ, ਮੈਚ ਲੱਗਦੇ ਆ ਲੋਕਾਂ ਨਾਲ, ਗਿਫਟਿੰਗ ਜਦੋਂ ਆਪਾਂ ਨੂੰ ਆਉਣਗੇ, ਗਿਫਟਿੰਗ ਦੇ ਨਾਲ ਆਪਣਾ ਸਕੋਰ ਹਾਈ ਜਾਊਗਾ, ਆਪਾਂ ਜਿੱਤਾਂਗੇ ਮੈਚ, ਐਂ ਚੱਲਦਾ ਉਹ 'ਤੇ ਹਿਸਾਬ ਕਿਤਾਬ। ਵਾਚਿੰਗ ਲੋਕ ਆਈ ਜਾਂਦੇ ਰਹਿੰਦੇ ਆ ਐਂ ਵੀ ਅੱਗੇ ਦੀ ਅੱਗੇ। ਜਿਹੜਿਆਂ ਨੂੰ ਬਹੁਤ ਜ਼ਿਆਦਾ ਗਿਫਟਿੰਗ ਹੁੰਦੀ ਆ, ਉਹਨਾਂ ਨੂੰ ਬਹੁਤ ਜ਼ਿਆਦਾ ਪੈਸਾ ਵੀ ਬਣਦਾ। ਜਿਵੇਂ ਕਿਸੇ ਨੇ ਮੈਨੂੰ 10 ਐਰੋ ਦੀ ਕੋਈ ਗਿਫਟਿੰਗ ਕੀਤੀ, ਉਹਦੇ ਮੈਨੂੰ 4 ਐਰੋ ਮਿਲਣਗੇ ਜਾਂ 5 ਐਰੋ, ਉਹਦਾ ਅੱਧ ਮਿਲਦਾ ਹੁੰਦਾ ਗਾ। ਅਤੇ ਇੱਦਾਂ ਹੀ ਹਿਸਾਬ ਕਿਤਾਬ ਚੱਲਦਾ ਸਾਰਾ ਵਾਧੂ।
ਅਤੇ ਟਿਕਟੋਕ ਦਾ ਹੋਰ ਸਬਸਕ੍ਰਿਪਸ਼ਨਾਂ ਹੋ ਗਈਆਂ, ਇਹੋ ਜਿਹੇ ਕਾਹੇ 'ਤੇ ਹੋਰ ਦਿੰਦਾ ਟਿਕਟੋਕ। ਹੋਰ ਕਿਸੇ ਕੰਪਨੀ ਦੀ ਪ੍ਰਮੋਸ਼ਨ ਕਰਤੀ, ਗਾਣਿਆਂ ਦੀ ਪ੍ਰਮੋਸ਼ਨ ਕਰਤੀ, ਇਹੋ ਜਿਹੇ ਕਾਹੇ 'ਤੇ। ਉਦੋਂ ਬਾਅਦ ਆ ਗਿਆ ਪੰਜਵਾਂ ਇੰਸਟਾਗ੍ਰਾਮ। ਤੁਹਾਨੂੰ ਸਾਰਿਆਂ ਨੂੰ ਵਹਿਮ ਬਹੁਤ ਆ ਵੀ ਇੰਸਟਾਗ੍ਰਾਮ ਤੋਂ ਬਹੁਤ ਪੈਸਾ ਬਣਦਾ। ਕਈਆਂ ਨੂੰ ਇਹ ਵਹਿਮ ਆ ਵੀ ਇੰਸਟਾਗ੍ਰਾਮ ਵੀਡੀਓ ਪਾਉਣ ਦੇ ਪੈਸੇ ਦਿੰਦਾ। ਇੰਸਟਾਗ੍ਰਾਮ ਕਦੇ ਵੀ ਵੀਡੀਓ ਪਾਉਣ ਦੇ ਪੈਸੇ ਨਹੀਂ ਦਿੰਦਾ। ਅੱਗੇ ਦੇਣ ਲੱਗਿਆ ਹੀ ਵਿੱਚ ਦੀ, ਪਰ ਉਹਨਾਂ ਨੇ ਬੰਦ ਕਰਤਾ। ਇਕੱਲੇ ਅਮੈਰੀਕਾ 'ਚ ਦਿੰਦਾ ਉਹ ਵੀਡੀਓ ਦੇ ਪੈਸੇ, ਵੀ ਜਿਵੇਂ ਵਿਊਆਂ ਦੇ ਹਿਸਾਬ ਨਾਲ ਤੁਹਾਨੂੰ ਪੈਸੇ ਮਿਲਣਗੇ, ਜਿਵੇਂ ਫੇਸਬੁੱਕ ਦਿੰਦਾ ਹੈਗਾ ਵੀ ਵਿਊਆਂ ਦੇ ਹਿਸਾਬ ਨਾਲ ਪੈਸੇ ਮਿਲਣਗੇ ਕੋਈ ਵੀ ਵੀਡੀਓ ਦੇ। ਇੰਸਟਾਗ੍ਰਾਮ 'ਤੇ ਚੱਲਦੀਆਂ ਸਿਰਫ ਪ੍ਰਮੋਸ਼ਨਾਂ। ਕਿਸੇ ਵੀ ਗਾਣੇ ਦੀ ਤੁਸੀਂ ਪ੍ਰਮੋਸ਼ਨ ਕਰਦੇ ਹੋ, ਜਿੰਨੇ ਬੰਦੇ ਦਾ ਰੇਟ ਹੁੰਦਾ, ਕੋਈ 20 ਯੂਰੋ ਲੈਂਦਾ, 20 ਯੂਰੋ ਨਹੀਂ, ਇੰਡੀਆ ਵਾਲੇ ਹਿਸਾਬ ਨਾਲ ਦੱਸ ਦਿੰਦਾ, ਕੋਈ 2000 ਲੈਂਦਾ ਇੱਕ ਗਾਣੇ ਦੀ ਪ੍ਰਮੋਸ਼ਨ ਕਰਨ ਦਾ, ਕੋਈ 5000 ਲੈਂਦਾ, ਕੋਈ 10,000 ਲੈਂਦਾ। ਫੋਲੋਅਰਾਂ ਦੇ ਹਿਸਾਬ ਨਾਲ ਆਪਦੇ ਆਪਦੇ ਲੋਕ ਲੈਂਦੇ ਆ ਜਿੰਨੇ ਜਿੰਨੇ। ਕੋਈ ਪਤਾ ਨਹੀਂ ਤੁਹਾਨੂੰ ਪ੍ਰਮੋਸ਼ਨਾਂ, ਕਈਆਂ ਨੂੰ ਤਾਂ ਮੈਂ ਦੇਖਿਆ ਵੀ ਦਿਨ ਦੀਆਂ ਵੀ ਪੰਜ ਪੰਜ ਆਈ ਜਾਂਦੀਆਂ ਨੇ, ਮਹੀਨੇ ਦੀਆਂ 50 50, 60 60 ਪ੍ਰਮੋਸ਼ਨਾਂ ਕਰੀ ਜਾਂਦੇ ਆ। ਕਈਆਂ ਨੂੰ ਮੈਂ ਦੇਖਿਆ ਮਹੀਨੇ ਦੀਆਂ ਪੰਜ ਪੰਜ ਆਉਂਦੀਆਂ ਨੇ, ਜਿਵੇਂ ਮੇਰੇ ਵਰਗੇ ਨੂੰ ਮਹੀਨੇ ਦੀਆਂ ਦੋ ਤਿੰਨ ਕੀ ਆਉਂਦੀਆਂ ਨੇ। ਅਤੇ ਉਹ ਹਿਸਾਬ ਨਾਲ ਤੁਸੀਂ ਲਾ ਲਓ ਹਿਸਾਬ ਵੀ ਕਿੰਨੇ ਕੁ ਬਣਦੇ ਹੋਣਗੇ। ਮੈਨੂੰ ਮਹੀਨੇ ਦੀਆਂ ਦੋ ਤਿੰਨ ਕੁ ਪ੍ਰਮੋਸ਼ਨਾਂ ਆਉਂਦੀਆਂ ਆਪਾਂ ਨੂੰ ਗਾਣੇ ਦੀਆਂ। ਗਾਣੇ ਦੀ ਪ੍ਰਮੋਸ਼ਨ ਕਰਨੀ ਹੁੰਦੀ ਹੈ ਕਿਸੇ ਨਵੇਂ ਬੰਦੇ ਦਾ, ਕੋਈ ਨਵਾਂ ਗਾਣਾ ਆਇਆ ਜਾਂ ਕਿਸੇ ਦਾ ਵੀ, ਗੁਲਾਬ ਸਿੱਧੂ ਹੁਣੀ ਵੀ ਕਰਾਉਂਦੇ ਆ, ਸਾਰੇ ਕਰਾਉਂਦੇ ਆ, ਗੁਰੂ ਰੰਧਾਵਾ ਕਰਾਉਂਦਾ ਗਾ ਜਿਹੜਾ ਮੂਸੇ ਵਾਲੇ ਨਾਲ ਪੇਚੇ ਪਾਉਂਦਾ ਉਹਦੇ ਜਾਣੀ, ਅਤੇ ਉਹ ਵੀ ਪ੍ਰਮੋਸ਼ਨ ਕਰਾਉਂਦਾ, ਸਾਰੇ ਕਰਨ ਔਜਲੇ ਹੁਣੀ ਸਾਰੇ ਪ੍ਰਮੋਸ਼ਨਾਂ ਕਰਾਉਂਦੇ ਆ ਯਾਰ। ਪ੍ਰਮੋਸ਼ਨਾਂ ਆਪਾਂ ਗਾਣੇ ਦੀ ਕਰਨੀ ਹੁੰਦੀ ਆ ਬੰਦੇ ਦੀ, ਅਤੇ ਉਹ ਆਪਾਂ ਨੂੰ ਪੈਸੇ ਕੰਪਨੀਆਂ ਪੇ ਕਰਦੀਆਂ। ਸਿੱਧਾ ਐ ਨਾ ਸਮਝੋ ਗਾਇਕ ਆਪਾਂ ਨਾਲ ਸੰਪਰਕ ਕਰਦਾ, ਕੰਪਨੀਆਂ ਹੁੰਦੀਆਂ ਨੇ ਅੱਗੇ ਦੀ ਅੱਗੇ, ਉਹ ਸਾਰੇ ਗਾਇਕਾਂ ਨਾਲ ਐ ਉਹ ਗੱਠ ਮੇਲ ਕਰ ਲੈਂਦੀਆਂ ਵੀ ਅਸੀਂ ਤੁਹਾਡੀਆਂ ਪ੍ਰਮੋਸ਼ਨਾਂ ਕਰਾਵਾਂਗੇ, ਤੁਸੀਂ ਸਾਨੂੰ ਪੈਸੇ ਦਿਓ। ਜਿਵੇਂ ਲੱਖ ਰੁਪਈਆ ਉਹਨਾਂ ਨੇ ਗਾਇਕ ਨੇ ਉਹਨੂੰ ਦੇ ਤਾ ਅਤੇ ਉਹਨਾਂ ਨੇ 10 ਜਣਿਆਂ ਤੋਂ ਅੱਗੇ ਪ੍ਰਮੋਸ਼ਨ ਕਰਾ ਲਈ, ਜਿਹੜੇ ਉਹਨਾਂ ਦੇ ਇਨਫਲੂਐਂਸਰ ਹੁੰਦੇ ਆ, ਵੀ ਆਹ ਗਾਣੇ 'ਤੇ ਕਰ ਦਿਓ, ਆਹ ਲੈਣ 'ਤੇ ਇੱਦਾਂ ਕਰਨੀ ਆ। ਇੱਦਾਂ ਹੁੰਦਾ ਸਿਸਟਮ ਵੀ ਐਂ ਚੱਲਦਾ ਗਾ। ਹੋਰ ਇੰਸਟਾਗ੍ਰਾਮ 'ਤੇ ਸਬਸਕ੍ਰਿਪਸ਼ਨਾਂ ਨੇ। ਸਬਸਕ੍ਰਿਪਸ਼ਨ ਜਿਵੇਂ ਕਿਸੇ ਦੀ ਬੰਦਾ ਲੈਂਦਾ ਗਾ, ਉਦੋਂ ਬਾਅਦ ਉਹਦੀਆਂ ਪ੍ਰਾਈਵੇਟ ਸਟੋਰੀਆਂ ਦੇਖ ਸਕਦਾ, ਜਿਹੜੇ ਉਹਦੇ ਬੈਨੀਫਿਟ ਲਿਖੇ ਹੁੰਦੇ ਆ ਬੰਦੇ ਦੇ, ਉਹ ਕਰ ਸਕਦਾ ਗਾ ਅਤੇ ਸਬਸਕ੍ਰਿਪਸ਼ਨਾਂ ਨਾਲ ਪੈਸੇ ਲੈ ਸਕਦਾ। ਹੋਰ ਇੰਸਟਾਗ੍ਰਾਮ 'ਤੇ ਵੀਡੀਓ ਪਾਉਣ ਦੇ ਕੋਈ ਪੈਸੇ ਨਹੀਂ ਮਿਲਦੇ। ਕਿਸੇ ਪ੍ਰੋਡਕਟ ਦੀ ਪ੍ਰਮੋਸ਼ਨ ਕਰਤੀ, ਕਿਸੇ ਕੱਪੜੇ ਲੀੜੇ ਦੀ ਪ੍ਰਮੋਸ਼ਨ ਕਰਤੀ, ਕਿਸੇ ਦੀ ਮਸ਼ਹੂਰੀ ਕਰਤੀ ਉਹ ਕਿਸੇ ਕੰਪਨੀ ਦੀ ਕੋਈ ਹੋਰ, ਇਹੋ ਜਿਹੇ ਕਾਹੇ ਦੇ ਪੈਸੇ ਮਿਲ ਸਕਦੇ ਆ। ਬਾਕੀ ਤੁਹਾਨੂੰ YouTube ਦੀ ਇੱਕ ਗੱਲ ਹੋਰ ਦੱਸਾਂ, ਇੰਸਟਾਗ੍ਰਾਮ ਵਾਲੇ ਤੁਹਾਨੂੰ ਮੈਂ ਪੰਜਾਂ ਦੇ ਦੱਸਤੇ ਵੀ ਇੱਦਾਂ ਇੱਦਾਂ ਪੈਸੇ ਆਉਂਦੇ ਆ। YouTube ਦੀ ਇੱਕ ਹੋਰ ਗੱਲ ਦੱਸਾਂ, ਪੋਡਕਾਸਟਾਂ ਵਾਲਾ ਜਿਹੜਾ ਤੁਸੀਂ ਦੇਖਦੇ ਹੋ, ਕੋਈ ਵੀ ਪੋਡਕਾਸਟ ਹੁੰਦਾ, ਜਿਵੇਂ ਕਿਸੇ ਕ੍ਰਿਪਟੋ ਵਾਲੇ ਨਾਲ, ਕਿਸੇ ਕੰਪਨੀ ਨਾਲ, ਕਿਸੇ ਦੀ, ਉਹ ਆਪਾਂ ਨੂੰ ਲੱਗਦਾ ਵੀ ਊਈਂ ਬਿਠਾ ਲਏ ਹੋਣਗੇ ਇਹਨਾਂ ਨੇ, ਵੀ ਪ੍ਰਮੋਸ਼ਨ ਵੀ ਉਹ ਕਰਦੇ ਹੋਣਗੇ ਪੋਡਕਾਸਟ ਇਹਨਾਂ ਨਾਲ। ਇੱਦਾਂ ਨਹੀਂ ਹੁੰਦਾ, ਉਹ ਆਪ ਸੰਪਰਕ ਕਰਦੇ ਆ ਪੋਡਕਾਸਟ ਵਾਲਿਆਂ ਨਾਲ। ਪੋਡਕਾਸਟ ਵਾਲਿਆਂ ਦੇ ਅਲੱਗ-ਅਲੱਗ ਰੇਟ ਹੁੰਦੇ ਆ। ਜਿਵੇਂ ਮੇਰਾ ਤਾਂ ਚਲੋ ਮੈਂ ਤਾਂ ਕਿਸੇ ਨਾਲ ਕੀਤਾ ਹੀ ਨਹੀਂ, ਅਤੇ ਕਈਆਂ ਦੇ ਰੇਟ ਹੁੰਦੇ ਆ ਵੀ ਜਿਵੇਂ ਅਮਨ ਔਜਲਾ ਹੋ ਗਿਆ, ਦੂਜਾ ਉਹ ਹੋ ਗਿਆ, ਜਿਹੜੇ ਵੀ ਨੇ ਉਹਨਾਂ ਦੇ ਐਂ ਰੇਟ ਨੇ 2-2, 2.5-2.5 ਲੱਖ ਰੁਪਈਏ ਤੋਂ ਸਟਾਰਟ ਕਰਦੇ ਨੇ ਉਹ, ਵੀ ਕੋਈ ਵੀ ਪ੍ਰਮੋਸ਼ਨ ਕਰਨੀ ਆ ਆਪਾਂ, ਐਂ ਆ ਹਿਸਾਬ ਕਿਤਾਬ ਉਹਨਾਂ ਦਾ ਸਾਰਾ। ਅਤੇ ਉਹ ਆਉਂਦੇ ਆ ਕੰਪਨੀਆਂ ਵਾਲੇ, ਆਪਦੀ ਪ੍ਰਮੋਸ਼ਨ ਕਰਾਉਂਦੇ ਆ, ਮਤਲਬ ਪੋਡਕਾਸਟ ਕਰਦੇ ਆ, ਇਸ ਪੋਡਕਾਸਟ ਇਸ ਲੋਡ ਕਰਦੇ ਹੁੰਦੇ ਆ ਵੀ ਜਿਵੇਂ ਹਾਂ ਇਹਨਾਂ ਨੂੰ ਇੰਟਰਸਟ ਆ, ਉਹਨਾਂ ਨੂੰ ਸਾਰੇ ਕੁਐਸਚਨ ਲਿਖ ਕੇ ਦਿੱਤੇ ਗਏ ਹੁੰਦੇ ਆ ਵੀ ਆਹ ਤੁਸੀਂ ਸਾਡੇ ਤੋਂ ਪੁੱਛਣੇ ਆ, ਅਸੀਂ ਇਹਨਾਂ ਦੇ ਤੁਹਾਨੂੰ ਜਵਾਬ ਦੇਵਾਂਗੇ। ਇੱਦਾਂ ਚੱਲਦਾ ਉਹ ਹਿਸਾਬ ਕਿਤਾਬ ਪੋਡਕਾਸਟਾਂ ਵਾਲੇ। ਬਾਕੀ ਵਿੱਚ ਵਿੱਚ ਹਾਂ ਜੈਨੂਅਨ ਹੁੰਦੇ ਪੋਡਕਾਸਟ, ਜਿਵੇਂ ਕਿਸੇ ਮਸ਼ਹੂਰ ਬੰਦੇ ਨੇ ਕਰ ਲਿਆ, ਉਹ ਆਪਦੇ ਫਾਇਦੇ ਲਈ ਕਰਦੇ ਆ, ਉਹਦੇ ਪੈਸੇ ਆਉਂਦੇ ਉਹਨਾਂ ਨੂੰ ਜਿਵੇਂ ਮੋਨੋਟਾਈਜੇਸ਼ਨ ਰਾਹੀਂ। ਅਤੇ ਆਹ ਹਿਸਾਬ ਕਿਤਾਬ ਆ ਸਾਰਾ social media ਦਾ। social media ਬਹੁਤ ਵਧੀਆ ਚੀਜ਼ ਹੈ ਯਾਰ, ਵੱਡੇ ਵੱਡੇ ਬਿਜ਼ਨਸ ਫੇਲ ਕਰ ਸਕਦੇ ਹੋ ਤੁਸੀਂ ਜੇ ਇਹ 'ਤੇ ਤੁਹਾਡਾ ਨਾਮ ਚੱਲ ਗਿਆ।
ਜਿਵੇਂ ਇਹ 'ਤੇ ਜੇ ਤੁਸੀਂ ਇਨਕਮ ਕਰਨ ਲੱਗ ਗਏ ਨਾ, ਲੋਕ ਬਹੁਤ ਕਰੋੜਾਂ 'ਚ ਰੁਪਈਆ ਕਮਾ ਰਹੀ ਆ ਲੋਕ ਯਾਰ, ਅਰਬਾਂ 'ਚ ਕਮਾ ਰਹੇ ਨੇ। ਜਿੰਨੇ ਤੁਹਾਨੂੰ ਜ਼ਿਆਦਾ ਫੋਲੋਅਰਾਂ ਵਾਲੇ ਦੇਖਣਗੇ, ਬਹੁਤ ਜ਼ਿਆਦਾ ਪੈਸਾ social media 'ਤੇ। ਬਾਕੀ ਫਿਊਚਰ ਵੀ ਆ, ਮੈਨੂੰ ਲੱਗਦਾ ਇਹ ਵੀ ਇਹ ਚੱਲੀ ਜਾਣਾ, ਹਜੇ ਕਾਫੀ ਟਾਈਮ ਚੱਲੂ ਇਹ, ਇਹਦਾ ਆਉਣ ਵਾਲਾ ਫਿਊਚਰ ਵੀ ਇਹ ਆ। ਕੋਈ ਵੀ ਚੀਜ਼ ਆਪਾਂ ਕਰਦੇ ਹਾਂ, ਨਵਾਂ ਬਿਜ਼ਨਸ ਸਟਾਰਟ ਕਰਦੇ ਹਾਂ, ਆਪਾਂ ਨੂੰ social media ਦੀ ਜ਼ਰੂਰਤ ਪੈਂਦੀ ਹੋਈ ਹੈ, ਕਿਉਂਕਿ ਇਨਫਲੂਐਂਸ ਹੀ ਲੋਕ ਉਹ ਤੋਂ ਹੁੰਦੇ ਆ, ਫੇਰ ਹੀ ਆਪਣਾ ਬਿਜ਼ਨਸ ਵੱਧਦਾ, ਹਰੇਕ ਚੀਜ਼ ਉਹ 'ਤੇ ਸਿਰ 'ਤੇ ਚੱਲਦੀ ਆ। ਇੱਦਾਂ ਹਿਸਾਬ ਕਿਤਾਬ ਆ ਸਾਰਾ, ਤੁਹਾਨੂੰ ਦੱਸਤਾ। ਬਾਕੀ ਬਾਬੇ ਉਹ ਗੱਲ ਆ ਗਈ ਵੀ ਬਹੁਤ ਜਾਣੇ ਤੁਸੀਂ ਪੁੱਛਦੇ ਹੁੰਦੇ ਹੋ ਵੀਰੇ ਫੋਲੋਅਰ ਕਿਵੇਂ ਵਧਾਈਏ। ਇਹ ਵੀ ਇਹ ਸਾਰੀਆਂ ਪਲੇਟਫਾਰਮਾਂ ਦਾ ਆਹੀ ਚੱਕਰ ਹੁੰਦਾ ਵੀ ਕੋਈ ਵੀ ਚੀਜ਼ ਆ ਤੁਸੀਂ ਰੈਗੂਲਰਲੀ ਤੁਹਾਨੂੰ ਕਰਨੀ ਪੈਣੀ ਆ, ਵੀਡੀਓ ਪਾਉਣੀ ਪੈਣੀ ਆ। ਮੈਂ 2 ਸਾਲ ਵੀਡੀਓ ਪਾਉਂਦਾ ਰਿਹਾ ਲਗਾਤਾਰ, ਫਿਰ ਕਿਤੇ ਜਾ ਕੇ ਹਿੱਟ ਵੱਜੀ ਆ, ਥੋੜ੍ਹੇ ਫੋਲੋਅਰ ਵਧਣ ਲੱਗੇ ਨੇ। ਪਹਿਲਾਂ 2 ਸਾਲ ਮੈਨੂੰ ਹਜ਼ਾਰਾਂ 'ਚ ਹੀ ਵਿਊ ਆਉਂਦੇ ਸੀ, ਸੌਆਂ 'ਚ ਆਉਣ ਲੱਗੇ। ਪਹਿਲਾਂ ਜਦੋਂ ਯਾਰ ਮੈਂ ਤੁਹਾਨੂੰ ਦੱਸਦਾ, ਨਵਾਂ ਨਵਾਂ ਮੈਂ ਰੀਲਾਂ ਪਾਉਣ ਲੱਗਿਆ ਸੀ, ਮੇਰੇ 100-200 ਵਿਊ ਆਉਂਦੇ ਸੀ, ਮੇਰੇ 1000 ਵਿਊ ਆ ਜਾਂਦੇ ਨੇ, ਮੈਂ ਪੂਰਾ ਖੁਸ਼ ਹੋ ਜਾਂਦਾ ਸੀ ਵੀ ਹਾਂ ਵੀ ਕਿੰਨਾ ਸਵਾਦ ਆ ਗਿਆ ਵੀ 1000 ਜਾਣੇ ਨੇ ਵੀਡੀਓ ਦੇਖ ਲਈ ਆਪਣੀ। ਐਂ ਰੈਗੂਲਰ ਪਾਉਂਦਾ ਗਿਆ, ਪਾਉਂਦਾ ਗਿਆ, ਪਾਉਂਦਾ ਗਿਆ, ਪਾਉਣੀਆਂ ਪੈਂਦੀਆਂ ਨੇ। ਫਿਰ ਪੱਕੇ 1000 ਤੋਂ ਉੱਤੇ ਹੀ ਆਉਣ ਲੱਗ ਗਏ ਸਾਰੇ ਵਿਊ, ਵਿੱਚ ਵਿੱਚ 10,000 ਆ ਜਾਣਾ, ਖੁਸ਼ੀ ਹੋ ਜਾਣੀ ਵੀ ਹਾਂ 10,000 ਟੱਪ ਗਈ ਅੱਜ ਆਪਣੀ ਵੀਡੀਓ। ਫਿਰ ਅਸੀਂ ਰੈਗੂਲਰਲੀ ਪਾਉਂਦੇ ਗਏ, ਫਿਰ ਸਾਰੀਆਂ ਹੀ 10,000 ਟੱਪਣ ਲੱਗ ਗਈਆਂ। ਹੁਣ ਵਧੀਆ ਬਾਬੇ ਦੀ ਮਿਹਰ ਆ, ਮਿਲੀਅਨ ਵੀ ਆ ਜਾਂਦੇ ਆ, 5-5 ਮਿਲੀਅਨ, 7-7 ਮਿਲੀਅਨ ਵੀ ਆ ਜਾਂਦੇ ਆ, ਵੀ 100-100 ਕੇ ਤਾਂ ਆਮ ਗੱਲ ਆ ਵੀ ਆਉਂਦੀ ਰਹਿੰਦੇ ਆ, ਮਹੀਨੇ 'ਚ 10-12 ਵੀਡੀਓ 'ਤੇ ਆਈ ਜਾਂਦੇ ਆ, 100 ਕੇ ਟੱਪ ਹੀ ਜਾਂਦੇ ਆ, ਵੀ ਲੱਖ ਵਿਊ ਟੱਪ ਹੀ ਜਾਂਦਾ ਗਾ। ਸਾਰਿਆਂ 'ਤੇ ਐਂ ਆ, ਜੇ ਕਿਸੇ 'ਤੇ YouTube 'ਤੇ ਤੁਸੀਂ ਰੈਗੂਲਰ ਪਾਉਂਗੇ ਵੀਰੇ ਤਾਂ ਹੀ ਆਉਣਾ ਗਾ। YouTube ਦਾ ਮੇਨ ਉਹ ਹੁੰਦਾ ਗਾ ਥੰਬਨੇਲ। ਥੰਬਨੇਲ ਤੁਹਾਡਾ ਕੋਈ ਗਰਮ ਜਿਹੇ ਮਸਾਲੇ ਵਾਲਾ ਲਾਇਆ ਹੋਊਗਾ, ਜਨਤਾ ਕਲਿੱਕ ਕਰੂਗੀ। ਸਾਰੇ ਕਿਤੇ ਮੇਨ ਹੁੱਕ ਲਾਈਨ ਹੁੰਦੀ ਆ ਅਤੇ ਥੰਬਨੇਲ ਹੁੰਦਾ ਗਾ। ਰੀਲਾਂ 'ਤੇ ਹੁੰਦੀ ਆ ਮੇਨ ਹੁੱਕ ਲਾਈਨ, ਜਿਵੇਂ ਆਹ ਤੁਰਨ ਫਿਰਨ ਵਾਲੀਆਂ ਰੀਲਾਂ ਦੀ ਚੱਲ ਅਲੱਗ ਗੱਲ ਰਹਿ ਗਈ, ਕੋਈ ਵੀ ਤੁਸੀਂ ਬੋਲ ਕੇ ਵਾਲੀ ਵੀਡੀਓ ਬਣਾਉਂਦੇ ਹੋ, ਮੇਨ ਜਿਹੜੀ ਲਾਈਨ ਹੁੰਦੀ ਆ ਜਦੋਂ ਤੁਸੀਂ ਸਟਾਰਟ ਕਰਨਾ, ਉਹੀ ਜੇ ਤੁਸੀਂ ਬੰਦਿਆਂ ਨੂੰ ਐ ਇੰਟਰਸਟਿੰਗ ਜਿਹੀ ਦੇਤੀ ਵੀ ਹਾਂ ਵੀ ਆਹ ਚੀਜ਼ ਹੋ ਗਈ ਐ ਇੱਦਾਂ, ਫਿਰ ਤੁਹਾਡੀ ਸਾਰੀ ਵੀਡੀਓ ਦੇਖ ਲੈਂਦੇ ਆ ਲੋਕ। ਇੱਦਾਂ ਚੱਲਦਾ ਸਾਰਾ ਸਿਸਟਮ। ਅਤੇ ਹਰੇਕ ਉਹ 'ਤੇ ਤੁਸੀਂ ਪਲੇਟਫਾਰਮ 'ਤੇ ਰੈਗੂਲਰ ਲਾਓਗੇ ਤਾਂ ਤੁਹਾਡਾ ਉਹ ਚੱਲੀ ਜਾਊਗਾ। ਸਨੈਪਚੈਟ ਦਾ ਵੀ ਤੁਹਾਨੂੰ ਦੱਸਿਆ ਵੀ ਐਂਡ 'ਤੇ ਗਰਮ ਜਿਹੀ ਕੋਈ ਫੋਟੋ ਪਾ ਦਿਓ ਮਸਾਲੇ ਵਾਲੀ ਕੋਈ, ਅੱਜ ਇਹਦਾ ਜੀ ਡਿਵੋਰਸ ਹੋ ਗਿਆ, ਅੱਜ ਕੱਲ੍ਹ ਆਹ ਚੱਲ ਰਿਹਾ, ਪਰਮੀਸ਼ ਵਰਮੇ ਦੇ ਡਿਵੋਰਸ ਵਾਲੀਆਂ ਪਾਈ ਜਾਂਦੇ ਆ ਜਾਂ ਤਾਂ ਇਹੋ ਜਿਹਾ ਕੁਛ ਚੱਲ ਰਿਹਾ ਅੱਜ ਕੱਲ੍ਹ, ਇਹਦੇ ਸਿਰ 'ਤੇ ਚੱਲਦਾ, ਲੋਕ ਗਲਤ ਮਲਤ ਫੋਟੋਆਂ ਵੀ ਪਾਈ ਜਾਂਦੇ ਰਹਿੰਦੇ ਆ ਵਿੱਚ ਵਿੱਚ। ਅਤੇ ਇੱਦਾਂ ਵੀ ਤੁਹਾਨੂੰ ਇੱਦਾਂ ਦੱਸਿਆ ਹਿਸਾਬ ਕਿਤਾਬ। ਅਤੇ ਸਾਨੂੰ ਹਜੇ ਵੀਰੇ ਇੰਨੀ ਇਨਕਮ ਨਹੀਂ ਹੈਗੀ, ਕਿਉਂਕਿ ਨਾ ਤਾਂ ਅਸੀਂ ਰੈਗੂਲਰ ਹਾਂ ਕਿਤੇ, ਇਕੱਲੇ ਇੰਸਟਾਗ੍ਰਾਮ ਨੂੰ ਛੱਡ ਕੇ ਮੈਂ ਕਿਤੇ ਵੀ ਰੈਗੂਲਰ ਨਹੀਂ ਹੈਗਾ। ਇੰਸਟਾਗ੍ਰਾਮ ਟਿਕਟੋਕ 'ਤੇ ਮੈਂ ਵੀਡੀਓ ਪਾਈ ਜਾਂਦਾ ਰਹਿੰਦਾ, ਉਹ ਵੀਡੀਓ ਦੇ ਪੈਸੇ ਨਹੀਂ ਦਿੰਦੇ ਹੈਗੇ, ਤਾਂ ਕਰਕੇ ਮੈਨੂੰ ਇਨਕਮ ਨਹੀਂ ਹੈਗੀ। ਫੇਸਬੁੱਕ 'ਤੇ ਮੇਰਾ ਮੋਨੋਟਾਈਜੇਸ਼ਨ ਨਹੀਂ ਹੋਇਆ ਹੈ ਨਾ, ਅਤੇ ਮੈਂ ਕਿਉਂਕਿ ਹਜੇ ਮੈਨੂੰ ਮਹੀਨਾ ਹੀ ਹੋਇਆ ਸਟਾਰਟ ਕੀਤੇ ਨੂੰ, ਨਾ ਮੈਨੂੰ ਉਹਦੇ ਪੋਲਿਸੀਆਂ ਵਗੈਰਾ ਬਾਰੇ ਪਤਾ ਵੀ ਉਹ ਕਿਵੇਂ ਮੋਨੋਟਾਈਜੇਸ਼ਨ ਦਿੰਦੇ ਆ। ਅਤੇ YouTube 'ਤੇ ਆਪਾਂ ਊਂ ਤੁਹਾਨੂੰ ਪਤਾ ਮਹੀਨੇ 'ਚ ਵੱਧ ਤੋਂ ਵੱਧ 2-3 ਬਲੋਗ ਹੁੰਦੇ ਆ ਆਪਣੇ, ਕਿੰਨੀ ਕੁ ਇਨਕਮ ਆ ਉਹਨਾਂ ਦੀ ਤੁਹਾਨੂੰ ਪਤਾ ਹੀ ਆ, ਦੱਸ ਹੀ ਦਿੱਤਾ। ਅਤੇ ਤਾਂ ਕਰਕੇ ਦੱਸਿਆ ਵੀ ਇੰਨੀ ਸਾਨੂੰ ਇਨਕਮ ਨਹੀਂ ਹੈਗੀ, ਬਸ ਨਾਮ ਹੀ ਆ ਵੀ ਤੁਸੀਂ ਕਹੀ ਜਾਂਦੇ ਹੋ ਵੀ ਇਹਦੀ ਇਨਕਮ ਦੇ ਸਿਰ 'ਤੇ ਘੁੰਮਦੇ ਹੋਣਗੇ। ਅਸੀਂ ਵੀਰੇ ਆਪਦੇ ਸਿਰ 'ਤੇ ਹੀ ਘੁੰਮ ਰਹੇ ਹਾਂ ਹਜੇ, ਆਪ ਹੀ ਕਮਾ ਰਹੇ ਹਾਂ, ਕੰਮ 'ਤੇ ਜਾਂਦੇ ਹਾਂ, ਕਮਾ ਕੇ ਆਪਾਂ ਲਾ ਰਹੇ ਹਾਂ। ਅਤੇ ਕਮਾਉਣ ਵਾਲੇ ਜੇ ਤੁਸੀਂ ਕਮਾਉਣਾ ਚਾਹੁੰਦੇ ਹੋ, ਕਮਾਉਣ ਨੂੰ ਤੁਹਾਨੂੰ ਦੱਸਿਆ ਵੀ ਬਹੁਤ ਪੈਸਾ ਹੈਗਾ social media 'ਤੇ। ਬੰਦਾ ਰੈਗੂਲਰ ਹੋਣਾ ਚਾਹੀਦਾ, ਸਾਰਾ ਦਿਮਾਗ ਉਹ ਚਲਾਉਣਾ ਪੈਂਦਾ, ਫੋਕਸ ਰੱਖਣਾ ਪੈਂਦਾ ਇੱਕ ਜਗ੍ਹਾ 'ਤੇ ਵੀ ਹਾਂ ਬਣਾਉਣ ਨੂੰ ਮੈਂ ਹੁਣ ਬਹੁਤ ਪੈਸਾ ਬਣਾ ਸਕਦਾ, ਪਰ ਮੈਂ ਚਾਹੁੰਦਾ ਨਾ ਵੀ ਗਲਤ ਚੀਜ਼ਾਂ ਉਹ ਪ੍ਰਮੋਟ ਨਾ ਕਰਾਂ ਮੈਂ।
ਜਿਵੇਂ ਆ ਬਾਬਿਆਂ ਬੂਬਿਆਂ ਦੀਆਂ ਪ੍ਰਮੋਸ਼ਨਾਂ ਵਾਧੂ ਆਉਂਦੀਆਂ, ਵਾਧੂ ਪੈਸਾ ਵੀ ਦਿੰਦੇ ਹੁੰਦੇ ਆ, 20-20 ਹਜ਼ਾਰ ਰੁਪਈਆ ਦੇਣ ਤੱਕ ਜਾਂਦੇ ਹੁੰਦੇ ਆ ਵੀ ਇੱਕ ਬਸ ਤੂੰ ਸਟੋਰੀ ਪਾਉਣੀ ਆ ਵੀ ਐਂ ਬੱਸ 'ਚ ਕਰੋ, ਇਹੋ ਜਿਹਾ ਕੁਛ ਕਰੋ, ਕਾਲਾ ਟੂਣਾ ਕਰਵਾਓ। ਇਹਨਾਂ ਦੀਆਂ ਨਾ ਕਰੋ ਅਤੇ ਬਚ ਕੇ ਰਹੋ। ਗੇਮਲਿੰਗ ਵਾਲੀਆਂ ਵੀ ਮੈਂ ਕਰ ਸਕਦਾ, ਕ੍ਰਿਪਟੋ ਵਾਲਿਆਂ ਦੇ ਆਉਂਦੇ ਆ ਵਾਧੂ, ਹੈ ਨਾ, ਪਰ ਨਹੀਂ ਯਾਰ, ਥੋੜ੍ਹਾ ਜਿਹਾ ਵੀ ਚੱਕਰ ਬਣਦਾ, ਜ਼ਮੀਰ ਜਿਹਾ ਨਹੀਂ ਮੰਨਦਾ ਹੈਗਾ, ਇੱਦਾਂ ਚੱਕਰ ਆ ਸਾਰਾ। ਅਤੇ ਕਮਾਉਣ ਨੂੰ ਬੰਦਾ ਜਿੰਨਾ ਮਰਜ਼ੀ ਪੈਸਾ ਕਮਾ ਸਕਦਾ, ਅਤੇ ਆਪਾਂ ਥੋੜ੍ਹਾ ਜਿਹਾ ਚਾਹੁੰਦੇ ਹਾਂ ਵੀ ਸਿੱਧੇ ਰਾਹ 'ਤੇ ਚੱਲੀਏ, ਲੋਕਾਂ ਦੇ ਵਿੱਚ ਥੋੜ੍ਹੀ ਆਪਣੀ ਰਿਸਪੈਕਟ ਬਣੀ ਆ, ਫੈਮਲੀਆਂ ਦੇਖਦੀਆਂ ਨੇ ਆਪਾਂ ਨੂੰ ਅਤੇ ਵੀ ਦੇਖਦੇ ਰਹਿਣ, ਲੋਕਾਂ ਨੂੰ ਐਂ ਗਲਤ ਪ੍ਰਭਾਵ ਆਪਣਾ ਨਾ ਪਵੇ, ਇਸ ਲਈ ਆਪਾਂ ਇੱਦਾਂ ਹੀ ਚੱਲਦੇ ਹਾਂ। ਅਤੇ ਬਾਕੀ ਤੁਹਾਨੂੰ ਮੈਂ ਸਾਰਾ ਹਿਸਾਬ ਕਿਤਾਬ ਆ ਛੋਟੀ ਜਿਹੀ ਵੀਡੀਓ 'ਚ ਦੱਸਤਾ, ਹੁਣ ਬਾਕੀ ਤੁਹਾਡੀ ਮਰਜ਼ੀ ਆ। ਚੱਕ ਕੇ ਰੱਖੋ ਫੱਟੇ ਸਾਰੇ ਜਣੇ, ਰੈਗੂਲਰ ਰਹੋ, ਰੈਗੂਲਰ ਪਾਈ ਚੱਲੋ ਵੀਡੀਓ, ਤੁਹਾਨੂੰ ਕਾਮਯਾਬੀ ਜ਼ਰੂਰ ਮਿਲੂਗੀ। Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।